ਦੇਸ਼ ਦੇ ਅੰਦਰ ਕਿਉਂਕਿ ਬਹੁਤ ਸਾਰੀਆਂ ਰਾਜਸੀ ਪਾਰਟੀਆਂ ਨੇਗੀਆਂ, ਸਟੇਟਾਂ ਦੀਆਂ ਪਾਰਟੀਆਂ ਨੇਗੀਆਂ, ਨੈਸ਼ਨਲ ਪਾਰਟੀਆਂ ਨੇਗੀਆਂ, ਸਾਰੇ ਆਪਣੀਆਂ ਏਜੰਡਾ ਲੈ ਕੇ ਜਾ ਰਹੇ ਨੇਗੇ। ਪਿਛਲੇ ਦਸ ਸਾਲ ਤੋਂ, ਪਿਛਲੇ ਲਗਭਗ ਦਸ ਸਾਲ ਤੋਂ, ਦਸ ਦਸਵਾਂ ਸਾਲ ਚੱਲ ਰਿਹਾ ਹੈਗਾ, ਦਸ ਸਾਲ ਤੋਂ ਦੇਸ਼ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇਗੇ ਔਰ ਦਸ ਸਾਲ ਕੰਪਲੀਟ ਕਰਨ ਜਾ ਰਹੇ ਨੇ। ਉਹ ਦਸ ਸਾਲ ਤੋਂ ਲਗਾਤਾਰ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਇਹਨਾਂ ਦਸਾਂ ਸਾਲਾਂ ਦੇ ਅੰਦਰ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਕੀ ਕੀ ਤਰੱਕੀ ਹੋਈ, ਉਹ ਇਸ ਗੱਲ ਨੂੰ ਲੈ ਕੇ ਜਾ ਰਹੇ ਨੇ ਕਿ ਅਸੀਂ ਇਸ ਗੱਲ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ। ਦੇਸ਼ ਜਾਣਦਾਗਾ, ਦੇਸ਼ ਦੇ ਨਾਗਰਿਕ ਜਾਣਦੇ ਨੇਗੇ ਕਿ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਇਆਗਾ। ਦਸਾਂ ਸਾਲਾਂ ਦੇ ਅੰਦਰ ਮਹਿੰਗਾਈ ਸਿਖਰਾਂ ਤੇ ਗਈ ਆ, ਦਸਾਂ ਸਾਲਾਂ ਦੇ ਅੰਦਰ ਬੇਰੁਜ਼ਗਾਰੀ ਸਿਖਰਾਂ ਤੇ ਗਈ ਆ। ਜਿਹੜੇ ਵਾਅਦੇ ਕਰਕੇ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਈ ਸੀ ਕਿ ਅਸੀਂ ਦੋ ਕਰੋੜ ਨੌਕਰੀਆਂ ਦੇਵਾਂਗੇ, ਉਹ ਵਾਅਦਾ ਭਾਰਤੀ ਜਨਤਾ ਪਾਰਟੀ ਦਾ ਬੁਰੀ ਤਰ੍ਹਾਂ ਫੇਲ ਹੋ ਗਿਆ। ਜੋ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਉਹ ਵਾਅਦਾ ਭਾਰਤੀ ਜਨਤਾ ਪਾਰਟੀ ਦਾ ਬੁਰੀ ਤਰ੍ਹਾਂ ਫੇਲ ਹੋ ਗਿਆ। ਜੋ ਵਾਅਦਾ ਕਰਕੇ ਆਈ ਸੀ ਕਿ ਦੇਸ਼ ਦੇ ਅੰਦਰ ਅਸੀਂ ਵੱਡਾ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ, ਇੰਡਸਟਰੀ ਲੈ ਕੇ ਆਵਾਂਗੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਫੇਲ ਹੋ ਗਈ। ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਸੱਤਾ ਵਿੱਚ ਆਏ ਸੀਗੇ, ਉਹ ਸਾਰੇ ਮਾਮਲਿਆਂ ਤੇ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਫੇਲ ਹੋ ਗਈ। ਔਰ ਅੱਜ ਦੇਸ਼ ਦੇ ਅੰਦਰ, ਦੇਸ਼ ਦੇ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਹੁਤ ਵੱਡਾ ਗੁੱਸਾ ਹੈਗਾ। ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਲਾਂਭੇ ਕਰਨ ਦੇ ਲਈ ਦੇਸ਼ ਦੇ ਲੋਕ ਇਕਜੁੱਟ ਹੋ ਰਹੇ ਨੇਗੇ। ਔਰ ਦੂਜੇ ਪਾਸੇ ਦੇਸ਼ ਦੀਆਂ ਤਮਾਮ ਸਿਆਸੀ ਪਾਰਟੀਆਂ ਨੇ ਇੱਕ ਇੰਡੀਆ ਅਲਾਇੰਸ ਇੰਡੀਆ ਅਲਾਇੰਸ ਗੱਠਜੋੜ ਦਾ ਗਠਨ ਕੀਤਾ ਗਾ। ਪਿਛਲੇ ਲੰਬੇ ਸਮੇਂ ਤੋਂ ਕਾਫੀ ਸਾਰੀ ਕਵਾਇਦ ਚੱਲ ਰਹੀ ਸੀ, ਬਹੁਤ ਸਾਰੀਆਂ ਮੀਟਿੰਗਾਂ ਬਹੁਤ ਸਾਰੇ ਲੀਡਰ ਸਾਹਿਬਾਨ ਦੀ ਆਪਸ ਵਿੱਚ ਹੋਈਆਂ ਔਰ ਇੰਡੀਆ ਅਲਾਇੰਸ ਦਾ ਗਠਨ ਹੋਇਆ। ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਨੂੰ ਚੁਣੌਤੀ ਦੇਣ ਦੇ ਲਈ, ਉਹਦੀਆਂ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਨ ਦੇ ਲਈ, ਦੇਸ਼ ਨੂੰ ਬਰਬਾਦ ਕਰਨ ਦਾ ਜੋ ਬੀੜਾ ਭਾਰਤੀ ਜਨਤਾ ਪਾਰਟੀ ਨੇ ਚੱਕਿਆ ਗਿਆ, ਉਹਨੂੰ ਲੋਕਾਂ ਦੇ ਸਾਹਮਣੇ ਦਿਖਾਉਣ ਦੇ ਲਈ ਸਿਆਸੀ ਪਾਰਟੀਆਂ ਨੇ ਸਾਰੀਆਂ ਨੇ ਇੰਡੀਆ ਅਲਾਇੰਸ ਦਾ ਗਠਨ ਕੀਤਾ। ਉਸ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ ਹਿੱਸਾ। ਆਮ ਆਦਮੀ ਪਾਰਟੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਪਾਰਟੀ ਦਾ ਇੱਕ ਇੱਕ ਵਲੰਟੀਅਰ ਉਸ ਇੰਡੀਆ ਅਲਾਇੰਸ ਦਾ ਹਿੱਸਾ ਗਾ, ਇਹ ਪੂਰਾ ਜੱਗ ਜਾਣਦਾ ਗਾ। ਪਿਛਲੇ ਲੰਬੇ ਅਰਸੇ ਤੋਂ ਲਗਾਤਾਰ ਇੰਡੀਆ ਅਲਾਇੰਸ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਲਗਾਤਾਰ ਦੇਸ਼ ਜਾਰੀ ਸੀਗੀਆਂ ਕਿ ਕਿਹੜੇ ਸੂਬੇ ਦੇ ਅੰਦਰ ਅਸੀਂ ਆਪਸੀ ਸਹਿਮਤੀ ਤੇ ਇਲੈਕਸ਼ਨ ਲੜਨੀ ਆ, ਕਿਹੜੇ ਸੂਬਿਆਂ 'ਚ ਅਲੱਗ-ਅਲੱਗ ਲੜਨੀ ਆ। ਇਹ ਪੂਰਾ ਇੱਕ ਮੈਪ, ਇੱਕ ਖਾਕਾ ਤਿਆਰ ਹੋ ਰਿਹਾ ਸੀਗਾ। ਔਰ ਇਸੇ ਦੇ ਦੌਰਾਨ ਇਸੇ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਵੱਲੋਂ ਇੱਕ ਝੂਠੇ ਮਨਘੜਤ, ਇੱਕ ਫਰਜ਼ੀ, ਇੱਕ ਜਾਲੀ ਫਰਜ਼ੀ ਕੇਸ, ਜਿਹਨੂੰ ਦਿੱਲੀ ਦਾ ਸ਼ਰਾਬ ਘੁਟਾਲਾ ਕਹਿੰਦੇ ਨੇਗੇ, ਉਸ ਕੇਸ ਦੇ ਵਿੱਚ ਪਹਿਲਾਂ ਵੀ ਸਾਡੇ ਕਾਫੀ ਨੈਸ਼ਨਲ ਲੀਡਰ ਜਿਹੜੇ ਨੇ ਕਿ ਉਹ ਜੇਲ੍ਹਾਂ 'ਚ ਝੂਠੇ ਪਰਚਿਆਂ ਦੇ ਅੰਦਰ ਕਰਕੇ ਜੇਲ੍ਹ 'ਚ ਬੰਦ ਕੀਤੇ ਹੋਏ ਨੇਗੇ। ਹੁਣ ਉਸ ਕੇਸ ਦੇ ਵਿੱਚ ਬਾਰ-ਬਾਰ ਕਦੇ ਈਡੀ, ਕਦੇ ਸੀਬੀਆਈ ਬਾਰ-ਬਾਰ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਨੋਟਿਸ ਭੇਜ ਰਹੀ ਆ। ਸੱਤ ਨੋਟਿਸ, ਲਗਾਤਾਰ ਸੱਤ ਨੋਟਿਸ ਜਿਹੜੇ ਨੇਗੇ ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਭੇਜੇ ਜਾ ਰਹੇ ਨੇ। ਕਿਉਂ ਭੇਜੇ ਜਾ ਰਹੇ ਨੇ? ਕਿ ਤੁਸੀਂ ਇੰਡੀਆ ਅਲਾਈਅੰਸ ਚੋਂ ਬਾਹਰ ਆਓ, ਤੁਸੀਂ ਇੰਡੀਆ ਅਲਾਈਅੰਸ ਦੇ ਨਾਲ ਗੱਠਜੋੜ ਨਾ ਕਰੋ, ਤੁਸੀਂ ਗੱਠਜੋੜ ਤੋੜ ਦਿਓ। ਕਿਉਂਕਿ ਪਿੱਛੇ ਜੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਹਿੱਸਾ ਨਹੀਂ ਰਹੂਗੀ। ਉਹ ਬਿਆਨ ਦੇ ਪਿੱਛੇ ਮਨਸਾ ਕੀ ਸੀ? ਕਿ ਅਸੀਂ ਆਮ ਆਦਮੀ ਪਾਰਟੀ ਨੂੰ ਡਰਾ ਕੇ, ਧਮਕਾ ਕੇ, ਉਹਦੇ ਤੇ ਝੂਠੇ ਕੇਸ ਬਣਾ ਕੇ ਅਸੀਂ ਇੰਡੀਆ ਅਲਾਈਅੰਸ ਤੋਂ ਵੱਖ ਕਰਾਂਗੇ। ਪਰ ਲੇਕਿਨ ਆਮ ਆਦਮੀ ਪਾਰਟੀ ਆਦਰਸ਼ਵਾਦੀ ਪਾਰਟੀ ਆ। ਆਮ ਆਦਮੀ ਪਾਰਟੀ ਜਿਹੜੀ ਆ, ਸਾਡੇ ਕੌਮੀ ਕਨਵੀਨਰ ਜੀ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਲੈ ਕੇ ਚੱਲਦੇ ਨੇਗੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਲੈ ਕੇ ਚੱਲਦੇ ਨੇਗੇ, ਆਮ ਘਰਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ ਸੋਚ ਲੈ ਕੇ ਚੱਲਦੇ ਨੇਗੇ, ਆਮ ਘਰਾਂ ਦੇ ਲੋਕਾਂ ਦੀ ਜਿਹੜੀ ਆ ਚੰਗੀਆਂ ਸਿਹਤ ਸਹੂਲਤਾਂ ਦੀ ਗੱਲ ਲੈ ਕੇ ਚੱਲਦੇ ਨੇਗੇ। ਸੋ ਇਸੇ ਗੱਲ ਕਰਕੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਤੋਂ ਡਰੀ ਹੋਈ ਆ ਔਰ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਕੌਮੀ ਕਨਵੀਨਰ ਨੂੰ ਜਿਹੜਾ ਉਹ ਜੇਲ੍ਹ ਦੇ ਅੰਦਰ ਸੁੱਟਣਾ ਚਾਹੁੰਦੀ ਆ, ਜੇਲ੍ਹ ਦੇ ਅੰਦਰ ਜਿਹੜਾ ਭੇਜਣਾ ਚਾਹੁੰਦੀ ਆ। ਤਾਂ ਹੀ ਝੂਠਾ ਫਰਜ਼ੀ ਕੇਸ, ਜਿਹਦੇ ਵਿੱਚ ਲਗਭਗ ਇੱਕ ਹਜ਼ਾਰ ਤੋਂ ਉੱਪਰ ਇੱਕ ਹਜ਼ਾਰ ਤੋਂ ਉੱਪਰ ਰੇਡਸ ਹੋ ਗਈਆਂ, ਸਰਚ ਹੋ ਗਈਆਂ, ਪਰ ਇੱਕ ਪੈਨੀ, ਸਿੰਗਲ ਪੈਨੀ ਜਿਹੜੀ ਆ, ਇੱਕ ਰੁਪਿਆ ਜਿਹੜਾ ਹੈਗਾ ਸਾਡੇ ਕਿਸੇ ਨੇਤਾ ਦੇ ਉੱਤੋਂ, ਕਿਸੇ ਦੇ ਘਰ ਦੇ ਉੱਤੋਂ, ਕਿਸੇ ਦੇ ਲੋਕਰ ਦੇ ਵਿੱਚੋਂ, ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਇੱਕ ਸਿੰਗਲ ਰੁਪਿਆ ਜਿਹੜਾ ਉਹ ਨਾ ਈਡੀ ਨੂੰ ਮਿਲਿਆਗਾ, ਨਾ ਸੀਬੀਆਈ ਨੂੰ ਮਿਲਿਆਗਾ। ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਆ ਕਿ ਜਿਹੜੀਆਂ ਸਾਹਮਣੇ ਪਾਰਟੀਆਂ ਨੇਗੀਆਂ ਉਹਨਾਂ ਨੂੰ ਆਪਸ ਵਿੱਚ ਪਾੜ ਦਿਓ, ਉਹਨਾਂ ਨੂੰ ਡਰਾ ਕੇ ਜਿਹੜਾ ਖੰਡਾ ਦਿਓ ਤਾਂ ਕਿ ਸਿੰਗਲ ਜਿਹੜਾ ਇਲੈਕਸ਼ਨ ਜਿੱਤ ਜਾਣ। ਪਰ ਲੇਕਿਨ ਆਮ ਆਦਮੀ ਪਾਰਟੀ ਜਦੋਂ ਤੋਂ ਜਦੋਂ ਤੋਂ ਪਿੱਛੇ ਪਹਿਲਾਂ ਪਹਿਲਾਂ ਇਹ ਸੀਗਾ ਕਿ ਆਮ ਆਦਮੀ ਪਾਰਟੀ ਇੰਡੀਆ ਅਲਾਈਅੰਸ ਨਹੀਂ ਹੋਊਗੀ, ਜਦੋਂ ਤੋਂ ਪਿਛਲੇ ਹਫਤੇ ਲਗਾਤਾਰ ਸਾਡੇ ਨੈਸ਼ਨਲ ਲੀਡਰ ਸਾਹਿਬਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਚਾਹੇ ਸੰਦੀਪ ਪਾਠਕ ਜੀ, ਮੈਡਮ ਸਾਡੇ ਆਤਿਸ਼ੀ ਜੀ, ਸੌਰਵ ਭਾਰਦਵਾਜ ਜੀ ਜਾਂ ਰਾਘਵ ਚੱਢਾ ਜੀ, ਜਰਨੈਲ ਸਿੰਘ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਰੇ ਜਦੋਂ ਸਾਰੇ ਜਦੋਂ ਵੱਖ-ਵੱਖ ਮੀਟਿੰਗਾਂ ਜਾ ਰਹੇ ਸੀਗੇ, ਤਾਂ ਉਦੋਂ ਇਹ ਤੈਅ ਹੋ ਗਿਆ ਕਿ ਬਹੁਤ ਸਾਰੇ ਸੂਬਿਆਂ ਦੇ ਅੰਦਰ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਲੈਕਸ਼ਨ ਲੜਨ ਜਾ ਰਹੀ ਹੈ, ਯਾਨੀ ਕਿ ਸੀਟ ਸ਼ੇਅਰਿੰਗ। ਜਦੋਂ ਗੱਲ ਸੀਟ ਸ਼ੇਅਰਿੰਗ ਤੇ ਪਹੁੰਚ ਗਈ, ਤਾਂ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਘਬਰਾ ਗਈ।